ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਭਵਿੱਖਬਾਣੀ ਕਿਤੇ ਨਾ ਕਿਤੇ ਸੱਚ ਸਾਬਿਤ ਹੁੰਦੀ ਵਿਖਾਈ ਦੇ ਰਹੀ ਹੈ। ਸੂਬੇ ਭਰ ਦੇ ਵਿੱਚ ਹੋਈ ਬੇਮੌਸਮੀ ਨੇ ਕਿਸਾਨਾਂ ਦੀਆਂ ਚਿੰਤਾਵਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ, ਕਿਉਂਕਿ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਜਿੱਥੇ ਮੰਡੀਆਂ ਦੇ ਵਿੱਚ ਰੁਲ ਰਹੀ ਹੈ, ਪਰ ਉੱਥੇ ਹੀ 70% ਫਸਲ ਕਿਸਾਨਾਂ ਦੀ ਹਜੇ ਖੇਤਾਂ ਦੇ ਵਿੱਚ ਖੜੀ ਹੈ। ਸੈਲਰ ਐਸੋਸੀਏਸ਼ਨ ਦੇ ਵੱਲੋਂ ਕੀਤੀ ਗਈ ਹੜਤਾਲ ਦੇ ਕਾਰਨ ਮੰਡੀਆਂ ਦੇ ਵਿੱਚ ਝੋਨੇ ਦੇ ਅੰਬਾਰ ਲੱਗ ਗਏ ਨੇ। ਜੇਕਰ nabha ਦੀ ਅਨਾਜ ਮੰਡੀ ਦੀ ਗੱਲ ਕੀਤੀ ਜਾਵੇ, ਜੋ ਏਸ਼ੀਆ ਦੀ ਦੂਜੇ ਨੰਬਰ ਤੇ ਜਾਣੀ ਜਾਂਦੀ ਮੰਡੀ ਹੈ ਅਤੇ ਇਸ ਮੰਡੀ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਝੋਨੇ ਦੀਆਂ ਭਰੀਆਂ ਹੋਈਆਂ ਬੋਰੀਆਂ ਖੁੱਲੇ ਅਸਮਾਨ ਦੇ ਨੀਚੇ ਬਾਰਿਸ਼ ਦੇ ਵਿੱਚ ਭਿੱਜ ਰਹੀਆਂ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਮੰਡੀ ਦੇ ਵਿੱਚ ਫਸਲ ਉਤਾਰਨ ਦੀ ਜਗ੍ਹਾ ਨਹੀਂ ਆ, ਇਸ ਕਰਕੇ ਉਹ ਆਪਣੀ ਫਸਲ ਕਿੱਥੇ ਲੈ ਕੇ ਜਾਣ ਨੂੰ ਮਜਬੂਰ ਨੇ।
ਕਿਸਾਨਾਂ ਦੇ ਤਾਂ ਬੁਰਾ ਹਾਲ ਹੈ ਇਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਮੌਸਮ ਚੱਲ ਰਹੀ ਆ।
ਹਾਂ।
ਹੁਣ ਆਏ ਜੀ ਨਹੀਂ ਖੱਤੇ 'ਚ ਰੱਖਦੇ ਫਸਲ ਫੇਰ ਪੰਗਾ ਜੀ।
ਹੂੰ
ਜੇ ਉਰੇ ਲਿਆਉਣਾ ਤਾਂ ਦੇਖੋ ਕੋਈ ਮੰਡੀ ਦਾ ਉਹ ਨਹੀਂ ਹੈਗਾ ਪ੍ਰਬੰਧ।
ਹੂੰ ਹੂੰ
ਮੂਹਰੇ ਦੇਖੋ ਚੱਕੇ ਲੱਗੇ ਵੇ। ਸਾਡੀ ਸਲਾਹ ਤੀ ਪਹਿਲਾਂ ਵੀ ਅੰਦਰ ਲਾ ਲਾਂਗੇ ਟਰਾਲੀਆਂ, ਚਲੋ ਹੁਣ ਦਰਖਤਾਂ ਥੱਲੇ ਲਾ ਕੇ ਟਾਈਮ ਪਾਸ ਕਰ ਰਹੇ ਜੀ।
ਹੂੰ।
ਹਾਂ ਜੀ, ਹੁਣ ਸਾਨੂੰ
ਪੂਰੀ ਮੰਡੀ ਭਰ ਚੁੱਕੀ ਆ।
ਹਾਂਜੀ ਵੀਰ ਜੀ, ਪੂਰੀ ਮੰਡੀ ਭਰੀ ਪਈ ਆ। ਸਟ੍ਰਾਈਕ ਕਰਕੇ ਦੇਖ ਲਓ ਤੁਸੀਂ ਕਿੰਨਾ ਬੁਰਾ ਹਾਲ ਆ, ਮੂਹਰੇ ਲੱਗੇ ਪਏ ਨੇ। ਸਾਡੀ ਐਂ ਸਲਾਹ ਸੀ ਵੀ ਅੰਦਰ ਜਾ ਕੇ ਚਲੋ ਲਾ ਲਾਂਗੇ ਜੀ।
ਸ਼ੈੱਡ ਨੀਚੇ।
ਸ਼ੈੱਡ ਦਾ, ਹਾਂ ਸ਼ੈੱਡ ਦਾ, ਸ਼ੈੱਡ ਨੀਚੇ। ਹੁਣ ਸ਼ੈੱਡ ਵਿੱਚੋਂ ਤਾਂ ਖਾਲੀ ਪਿਆ ਜੀ, ਮੂਹਰੋਂ ਭਰੇ ਪਏ ਸਾਰਾ ਵਿੱਚ ਵਿੱਚ ਸਾਰਾ।
ਤੇ ਹੁਣ ਤੁਸੀਂ ਕਿੱਥੇ ਲਾਣੋਗੇ?
ਅਸੀਂ ਵੀਰ ਜੀ ਦੇਖਦੇ ਹਾਂ ਹੁਣ ਵੀ ਕੀ ਹਾਲ ਆ, ਜਾ ਕੇ ਆੜ੍ਹਤੀ ਨੂੰ ਪੁੱਛਦੇ ਹਾਂ ਵੀ ਕਿਵੇਂ ਗੱਲਬਾਤ ਹੈ ਜੀ।
ਹੂੰ।
ਹਾਂ ਜੀ ਹਾਂ।
ਤਾਂ ਕਿਸ ਤਰ੍ਹਾਂ ਦੇ ਜਿਵੇਂ ਮੌਸਮ ਆ ਜਿਹੜਾ ਹੈਗਾ ਹਨੇਰਾ ਹੋਇਆ ਪਿਆ ਹੈਗਾ, ਜਿਵੇਂ 7:30 7:45 ਵਜੇ ਦਾ ਟਾਈਮ ਹੋ ਗਿਆ, ਇਸ ਤਰ੍ਹਾਂ ਦੇ ਹਾਲਾਤ ਦੇਖੇ ਨੇ ਕਦੇ?
ਨਾ ਵੀਰ ਜੀ, ਬਹੁਤ ਬੁਰਾ ਹਾਲ ਹੈ ਜੀ ਇਸ ਵਾਰ ਤਾਂ।
ਹੂੰ
ਦੇਖਣਾ ਵੀ ਇੱਕ ਸਾਰੇ ਹੀ ਘਰੋਂ ਉਰੇ ਸਾਨੂੰ ਵਧੀਆ ਤਾਰੇ ਨਿਕਲੇ ਸੀ ਕਿ ਚਲੋ ਠੀਕ ਆ ਕੋਈ ਗੱਲ ਨਹੀਂ ਮੌਸਮ।
ਹੂੰ।
ਹੁਣ ਜਦੋਂ ਉਰੇ ਆ ਕੇ ਦੇਖਿਆ ਜੀ ਇੰਨਾ ਬੁਰਾ ਹਾਲ ਹੋ ਗਿਆ, ਰਸਤੇ 'ਚ ਅਚਾਨਕ ਖਰਾਬ ਹੋ ਗਿਆ।
ਜਿਹੜੀ ਫਸਲਾਂ ਖੜੀਆਂ ਨੇ ਖੇਤਾਂ 'ਚ, ਉਹਦਾ ਕੀ ਹਾਲਾਤ ਹੋਣਗੇ ਹੁਣ?
ਕਿੰਨਾ ਕੁ
ਵੀਰ ਜੀ ਦੇਖੋ, ਜਿਹੜੀ ਤਾਂ ਇਹ 15 ਦਿਨ ਕੱਟ ਜੂ ਉਹਦਾ ਕੋਈ ਚੱਕਰ ਨਹੀਂ ਹੈਗਾ ਜੀ, ਉਹ ਤਾਂ ਲਾ ਲਓ ਪਾਣੀ ਪੂਣੀ ਨੂੰ ਸੋਕ ਜੂਗਾ ਵੀ ਜੇ ਹੁਣ ਅੱਗੇ ਮੌਸਮ ਠੀਕ ਰਿਹਾ।
ਹੂੰ
ਜਿਹੜੀ ਲਾ ਲਓ ਵੀ ਹੁਣ ਮੌਕੇ ਤੇ ਆਈ ਪਈ ਆ, ਉਹ ਕਿਸਾਨ ਦਾ ਸਾਹ ਸੁੱਕੇ ਪਏ ਨੇ ਜੀ, ਬਹੁਤ ਬੁਰਾ ਹਾਲ ਆ।
ਕਿੰਨਾ ਕੁ ਨੁਕਸਾਨ ਹੋਊਗਾ ਇਸ ਚੀਜ਼ ਨਾਲ, ਮੀਂਹ ਦੇ ਨਾਲ?
ਨੁਕਸਾਨ ਤਾਂ ਵੀਰ ਜੀ ਦੇਖੋ, ਜਿਹੜੀ ਜਿਵੇਂ ਕੁਛ ਵੈਰਾਈਟੀਆਂ ਇਹਦੀਆਂ ਨੇ ਆਪਣੇ ਬਾਸਮਤੀ ਦੀਆਂ, ਜਿਵੇਂ 1509 ਆਈ, ਉਹ ਐ ਨਹੀਂ ਪਤਾ ਕਦੋਂ ਥੱਲੇ ਬਹਿ ਜਾਂਦੀ ਇੱਕ ਰਾਤ, ਉਹਦਾ ਵੱਢਣਾ ਬਹੁਤ ਮੁਸ਼ਕਲ ਆਊਗਾ।
ਹੂੰ ਹੂੰ।
ਹਾਂ ਜੀ ਹਾਂ,
ਹੁਣ ਕੀ
ਤੇ ਕੰਬਾਈਨ ਵੀ ਨਹੀਂ ਚੱਲਣੀ ਖੇਤਾਂ 'ਚ?
ਕਪਾਹ ਨਹੀਂ ਚੱਲ ਸਕਦੀ, ਹੱਥੀਂ ਵੀ ਮੁਸ਼ਕਲ ਆਈ।
ਅੱਛਾ।
ਹਾਂ ਜੀ, ਕਈ ਵਾਰ ਵਿੱਚੋਂ ਹਰਾ ਹੋਣ ਲੱਗ ਜਾਂਦਾ ਝੋਨਾ।
ਤੁਹਾਡੀ ਰਾਏ ਮੁਤਾਬਕ ਕਿੰਨੇ ਪਰਸੈਂਟ ਆਪਾਂ ਸੋਚ ਲਾਈਏ, ਕਿੰਨੇ ਪਰਸੈਂਟ ਕੱਟ ਗਈ ਹੋਊਗੀ ਅਜੇ ਫਸਲ?
ਹਜੇ ਤਾਂ ਵੀਰ ਜੀ ਕੁਛ ਵੀ ਨਹੀਂ ਕੱਟਿਆ ਗਿਆ ਜੀ, ਆਪਾਂ ਉਸ ਹਿਸਾਬ ਨਾਲ 20% ਲਾ ਲਓ ਵੱਧ ਤੋਂ ਵੱਧ, ਉਹ ਵੀ ਦੂਜੀਆਂ ਵੈਰਾਈਟੀਆਂ ਕਰਕੇ ਜੀ।
80% ਖੇਤਾਂ 'ਚ ਆ।
ਖੇਤਾਂ 'ਚ ਆਰਾਮ ਨਾਲ ਜੀ।
ਅੱਛਾ, ਹੁਣ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਹਾਂਜੀ ਹਾਂਜੀ। ਸਰਕਾਰ ਤੋਂ ਤਾਂ ਮੁਆਵਜ਼ੇ ਦੀ ਮੰਗ ਹੈ ਜੀ। ਕਈ ਵਾਰ ਮਾੜਾ ਖੇਤਾਂ 'ਚ ਦੇਖਿਆ ਜਾਵੇ ਕਿਵੇਂ ਹਾਲਤ ਨਾ ਵਿੱਚ, ਜਿਹੜੇ ਲੋਕਾਂ ਦਾ ਜ਼ਿਆਦਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ, ਉਹਨਾਂ ਦਾ ਮਾੜਾ ਜਿਹਾ ਕੋਈ ਗਿਰਦਾਵਰੀ ਵਗੈਰਾ ਹੋ ਕੇ।
ਹੂੰ। ਕੇਂਦਰ ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਟ੍ਰਾਈਕ ਜਿਹੜੀ ਇਹ ਖੁੱਲਣੀ ਚਾਹੀਦੀ ਹੈ, ਸ਼ੈਲਰ ਐਸੋਸੀਏਸ਼ਨ, ਤਾਂ ਹੀ ਤੁਹਾਡਾ ਮਾਲ ਇੱਥੇ ਲਏਗਾ।
ਹਾਂਜੀ ਵੀਰ ਜੀ, ਖੁੱਲੂ ਤਾਂ ਹੀ ਹੈ ਜੀ, ਹੁਣ ਨਹੀਂ ਤਾਂ ਮੰਡੀਆਂ ਭਰ ਜਾਣਗੀਆਂ, ਕੀ ਕਹੂਗਾ ਜੀ।
ਹੂੰ
ਮੁਸ਼ਕਲ ਤਾਂ ਵੀਰੇ ਬਹੁਤ ਆ ਰਹੀ ਹੈ, ਕਦੇ ਹੜਤਾਲ ਹੋ ਜਾਂਦੀ ਹੈ, ਕਦੇ ਮੀਂਹ, ਬਸ ਵੀਰੇ
ਹੂੰ।
ਹੂੰ।
ਬਹੁਤ ਜ਼ਿਆਦਾ ਮੁਸ਼ਕਲ ਆ ਵੀਰੇ।
ਤੇ ਹੁਣ
ਫਿਰ ਹੁਣ ਤੁਸੀਂ ਕਿੱਥੇ ਲਾਉਂਗੇ?
ਹੁਣ ਤਾਂ ਵੀਰੇ ਖੜੀ ਆ ਹਲੇ, ਘਰੇ ਲਾਵਾਂਗੇ, ਨਹੀਂ ਸ਼ੈੱਡ ਥੱਲੇ ਨੇ।
ਘਰੇ ਲੈ ਕੇ ਜਾਓਗੇ ਵਾਪਸ?
ਹਾਂ ਵੀਰੇ।
ਇੱਥੇ ਕਿੰਨਾ ਕੁ ਜਗ੍ਹਾ ਹੈਗੀ ਆ ਕੋਈ ਖਾਲੀ?
ਜਗ੍ਹਾ ਤਾਂ ਬਸ ਹੈਗੀ ਆ ਖਾਲੀ ਵੀਰੇ,
ਉਹਦੇ ਬੰਦਾ ਸਾਡਾ।
ਹਾਂ ਹਾਂ
ਜਗ੍ਹਾ ਵਾਲਾ ਤਾਂ ਨਹੀਂ ਕੋਈ ਚੱਕਰ ਵੀਰੇ, ਪਰ ਉਹ ਮੁਸ਼ਕਲ ਆ ਰਹੀ ਹੈ, ਮੌਸਮ ਨਹੀਂ ਸਾਥ ਦੇ ਰਿਹਾ।
ਹਾਂ। ਅੱਛਾ, ਇੱਕ ਹੜਤਾਲ ਕਰਕੇ ਵੀ ਕਾਫੀ ਮੁਸ਼ਕਿਲ ਆ ਰਹੀ।
ਹਾਂ, ਹੜਤਾਲ ਕਰਕੇ ਵੀ ਖਾਸੀ।
ਕਿੰਨਾ ਕੁ ਨੁਕਸਾਨ ਹੋਊਗਾ ਇਹਨਾਂ ਕਿਸਾਨਾਂ ਦਾ?
ਨੁਕਸਾਨ ਤਾਂ ਹੋਏਗਾ ਵੀਰੇ।
ਹੂੰ।
ਆ ਜਿਹੜੀ ਹੁਣ ਮਤਲਬ ਮੀਂਹ ਪੈ ਗਿਆ ਢੇਰੀ ਦੇ ਥੱਲੇ, ਉਹ ਤਾਂ ਥੱਲੋਂ ਖਤਮ ਆ ਵੀਰੇ।
ਅੱਛਾ, ਹੁਣ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਬਸ ਆਹੀ ਆ ਵੀਰੇ, ਮੁਆਵਜ਼ਾ ਦੇ ਦੇਵੇ।
ਹਜੇ ਪਿੰਡਾਂ ਦੇ ਵਿੱਚ ਕਿੰਨੀ ਕੁ ਪਈ ਆ ਜਿਹੜੀ ਕੱਟਣ ਵਾਲੀ ਪਈ ਆ?
ਹੁਣ ਤਾਂ 11 21 ਲਾ ਲਓ, 26 ਵੀ ਖੜੀ ਆ ਵੀਰੇ, 27.25 ਵੀ ਊਸ਼ਾ ਵੀ ਬਥੇਰੀ ਖੜੀ ਆ, ਜੀਰੀ ਬਹੁਤ ਖੜੀ ਆ।
ਕਿੰਨੇ ਪਰਸੈਂਟ ਖੜੀ ਹੋਊ 100 ਦੇ ਵਿੱਚੋਂ ਲਾਈ ਜਾਵੇ ਜੇ?
70% ਤਾਂ ਖੜੀ ਆ ਵੀਰੇ ਹਜੇ, 30% ਹੀ ਕੱਟੀ ਆ, ਤੇ ਜਿਹੜੇ ਮਤਲਬ ਪਹਿਲਾਂ ਬੀਜ ਆਉਂਦੇ ਨੇ ਉਹੀ ਕੱਟੇ ਨੇ ਹਜੇ ਵੀਰੇ।
30% ਹੈ ਜੇ ਕੱਟ।
ਤੇ ਆ ਰਹੇ ਮੰਡੀ 'ਚ ਹੁਣ।
ਬੁਰਾ ਹਾਲ ਹੈ ਜੀ।
ਹੂੰ
ਹੁਣ ਦੇਖ ਰਿਹਾ ਤੁਹਾਨੂੰ ਸਾਰਾ, ਦੇਖੋ ਕਿਵੇਂ ਮਾਲ ਪਿਆ ਅੰਦਰ, ਦੇਖੋ ਕਿਵੇਂ ਭਿੱਜ ਰਿਹਾ ਮਾਲ।
ਹੂੰ ਹੂੰ। ਠੀਕ ਆ। ਹੂੰ।
ਸੈਲਰਾਂ ਨੇ ਹੜਤਾਲ ਕਰ ਰੱਖੀ ਹੈ।
ਕੀ ਕੀ ਲੱਗਦਾ ਸਰਕਾਰਾਂ ਵੱਲੋਂ ਜਿਹੜਾ ਹੈਗਾ ਇਸ ਮੌਕੇ ਤੇ ਕਿਉਂ ਜਿਹੜਾ ਹੈਗਾ ਵਤੀਰਾ ਕੀਤਾ ਜਾਂਦਾ ਇਸ ਹੂੰ
ਖਤਮ ਹੈ ਜੀ, ਖਤਮ ਹੈ ਕੰਮ, ਖਤਮ ਹੈ ਸਰਕਾਰਾਂ ਦਾ। ਕੋਈ ਉਹ ਨਹੀਂ, ਕੋਈ ਗੌਰ ਨਹੀਂ, ਕੋਈ ਉਰੇ ਆਉਂਦਾ ਨਹੀਂ, ਦੇਖਦਾ ਨਹੀਂ। ਤੁਹਾਡੇ ਸਾਹਮਣੇ ਭਿੱਜੇ ਪਏ ਨੇ, ਆਹ ਲਾਈ ਜਾਂਦੇ ਨੇ ਉੱਥੇ।
ਹੂੰ
ਹੁਣ ਤਿੰਨ ਬਾਦੇ ਦੇ ਆ ਕੇ ਖੜੀਆਂ ਨੇ ਟਰਾਲੀਆਂ, ਆਹ ਖੜੀਆਂ ਨੇ, ਲੈਂਦੇ ਨੇ ਟਰਾਲੀਆਂ।
ਹੂੰ ਹੂੰ ਹੂੰ
ਇੱਕ ਤਾਂ ਕੁਦਰਤੀ ਮਾਰ ਤੇ ਦੂਜੇ ਪਾਸੇ ਸੈਲਰ ਐਸੋਸੀਏਸ਼ਨ ਆ ਜਿਹੜੀ।
ਬਾਕੀ ਤਾਂ ਸੈਲਰ ਹੜਤਾਲ ਮੌਜ ਨਾਲ, ਉਹ ਤਾਂ ਆਪਦੀ ਹੜਤਾਲ ਕਰੀ ਬੈਠੇ ਨੇ।
ਹੂੰ।
ਹੂੰ।
ਹੁਣ ਹੈਰਾਨ ਅਸੀਂ ਹੁੰਦੇ ਆ। ਆਹ ਲੇਬਰ ਦੇਖ ਲਓ ਵੀ ਪਹਿਲਾਂ ਉਰੇ ਇੱਕ ਭਰਦੀ ਹੈ, ਫਿਰ ਉੱਪਰ ਟੰਗੇ ਪਏ ਨੇ ਤਾਂ ਉੱਥੇ ਲਾ।
ਇਹਨਾਂ ਤੁਹਾਡਾ ਜਿਵੇਂ ਫਸਲ ਜਿਹੜੀ ਖੇਤਾਂ 'ਚ ਖੜੀ ਆ, ਉਹ ਵੀ ਖਰਾਬ ਹੋਣ ਤਾਂ
ਖੇਤਾਂ 'ਚ ਤਾਂ ਵੱਢ ਲਈ ਵੀਰੇ ਅਸੀਂ, ਵੱਢੀ ਬੈਠੇ ਅਸੀਂ ਤਾਂ ਆਪਦੀ।
ਬੈਠ।
ਨਹੀਂ ਜਿਹੜੀ ਲੋਕਾਂ ਦੀ ਰਹਿੰਦੀ ਆ ਕਾਫੀ।
ਹਾਂ, ਬਹੁਤ ਰਹਿੰਦੀ ਹੈ, ਬੁਰਾ ਹਾਲ ਆ ਲੋਕਾਂ ਦਾ।
ਹਾਂ। ਹੂੰ
ਪਰ ਮੰਗ ਇਹੀ ਕਰਦਾ ਸਰਕਾਰ ਨੂੰ ਵੀ ਕੋਈ ਫੈਸਲਾ ਕਰੇ ਸੈਲਰਾਂ ਨਾਲ।
ਹੁਣ ਕੀ ਮੰਗ ਕਰਦੇ ਹੋ?
ਹੂੰ।
ਨਹੀਂ ਤਾਂ ਐਵੇਂ ਖੱਜਲ ਖੁਆਰੀ ਰਹੂ।
ਹਾਂ, ਨਹੀਂ ਫਿਰ ਇਸ ਲੋੜ ਤਾਂ ਬਹੁਤ ਉਹ ਹੈ, ਜਿਹੜੀ ਹੁਣ ਜੀਰੀ ਅੱਧੀ ਖੜੀ ਹੈ, ਬਹੁਤ ਬੁਰਾ ਹਾਲ ਹੈ ਵੀਰੇ ਦਾ।